मैं राजस्थान का रहने वाला हूँ दौलत मेरा नाम है अभी कहां पे यहाँ कोट खालसा फैक्ट्री चला, रहे है। यहां खाल चला रहा। तो? मेरे को सात आठ साल हो गए सर आज फूड ऑफिसर की रेट हुई है क्या हुआ सर कमियाँ सौदे में सारे में कमियाँ ही होती है सर और मेरी कोई गलती होगी तो गलती माफ करो सर लगता है की कमी है पे कमी सर आपके सामने सारी कमी है सुधार होगा जरूर होगा सर सैंपल भर लिए उन्होंने सैंपल भर लिए

सर लोगों की जिंदगी के साथ में तो कुछ नहीं खेलते बाकी सर जो है वो आपके सामने है सर गलती हूँ मैं गलती मान रहा हूँ जरूर होएगा सर मेरा नाम राजर सिंह है और मैं जिला अमृतसर तैनात है ਕਿਚ ਰੇਡ ਪਈ ਹੈ ਤੇ ਕਿਸ ਸਾਰਾ ਕੁਝ ਦੀ ਫੈਕਟਰੀ ਹੈਗੀ ਅਸੀਂ ਅੱਜ ਕੋਟ ਖਾਲਸਾ ਏਰੀਆ ਦੇ ਵਿੱਚ ਰੇਡ ਕੀਤੀ ਹੈ ਜਿੱਥੇ ਕਿ ਇੱਕ ਵਿਅਕਤੀ ਵੱਲੋਂ ਬੱਚਾ ਘਰ ਨਮਕੀਨ ਬਣਾਈ ਜਾ ਰਹੀ ਸੀ ਔਰ ਇਹ ਬਹੁਤ ਹੀ ਗੰਦਗੀ ਭਰੇ ਹਾਲਾਤਾਂ ਚ ਬਣਾਈ ਜਾ ਰਹੀ ਸੀ ਜਿਸ ਤੇ ਵਿਭਾਗ ਵੱਲੋਂ ਮੌਕੇ ਤੇ ਅਨਹਾ ਜਨਿਤ ਚਲਾਨ ਇਸ਼ੂ ਕਰ ਦਿੱਤਾ ਹੈ ਔਰ ਨਾਲ ਹੀ ਇਸ ਨੂੰ ਇੰਪਰੂਵਮੈਂਟ ਨੋਟਿਸ ਵੀ ਇਸ਼ੂ ਕਰ ਦਿੱਤਾ ਹੈ ਜਿਹੜੀਆਂ ਕਿ ਇਹਦੇ ਵੱਲੋਂ ਖਾਮੀਆਂ ਪਾਈਆਂ ਗਈਆਂ ਸੀ ਉਹ ਇਸ ਨੂੰ ਹਫਤੇ ਦਾ ਟਾਈਮ ਦਿੱਤਾ ਹੈ ਤੇ ਉਸ ਹਫਤੇ ਦੇ ਵਿੱਚ ਵਿੱਚ ਇਸ ਨੂੰ ਪੂਰਾ ਕਰੇ ਔਰ ਨਾਲ ਹੀ ਇਸ ਤੇ ਜਿਹੜੇ ਹੈ ਤਿੰਨ ਸੈਂਪਲ ਅਸੀਂ ਇੱਕ ਗੱਚਕ ਦਾ ਇੱਕ ਨਮਕੀਨ ਦਾ ਇੱਕ ਗੁਰਦਾ ਲੈ ਲਿਆ ਸਰ ਕਿੰਨੇ ਚਿਰ ਤੋਂ ਫੈਕਟਰੀ ਚੱਲ ਰਹੀ ਹੈ ਇਹਦੇ ਕਨ ਮੁਤਾਬਕ ਇਹ ਫੈਕਟਰੀ ਜਿਹੜੀ ਹੈ ਇਸ ਨੇ 2013 ਦੇ ਵਿੱਚ ਲਗਾਈ ਸੀ ਔਰ ਲਗਭਗ 10 ਸਾਲ ਹੋ ਗਏ ਉਸ ਨੂੰ ਕਮੀ ਹੈ ਕਿਤੇ ਕਿਤੇ ਪਹਿਲੇ ਜੇ ਕਮੀਆਂ ਦੇ ਵਿੱਚ ਦੇਖੋ ਜੀ ਇੱਕ ਤਾਂ ਇਹਨੇ ਜਦੋਂ ਦੀ ਲਗਾਈ ਆ ਤੁਸੀਂ ਦੇਖੋਗੇ ਇਸ ਸਪੇਸ ਵੱਲੋਂ ਕੋਈ ਸਾਫ ਸਫਾਈ ਦਾ ਨਹੀਂ ਲੱਗਦਾ ਕਿ ਕਿੰਨੇ ਕਦੀ ਉਸ ਤੋਂ ਬਾਅਦ ਵੀ ਇੱਥੇ ਸਫਾਈ ਕੀਤੀ ਆ ਆ ਦਿਵਾਰਾਂ ਦੇ ਉੱਤੇ ਮੈਲ ਜੰਮੀ ਹੋਈ ਆ ਜਿਹੜੀ ਨੇ ਪੱਠੀ ਲਗਾਈ ਆ ਉਸ ਤੇ ਬਹੁਤ ਜ਼ਿਆਦਾ ਮੈਲ ਆ ਵਾਸ਼ਰੂਮ ਜਿਹੜੇ ਨੇ ਉਹ ਬਹੁਤ ਗੰਦੇ ਨੇ ਠੀਕ ਹੈ ਔਰ ਜਿੱਥੇ ਇਹਦੀ ਜਿਹੜੀ ਕਟਿੰਗ ਕੀਤੀ ਜਾ ਰਹੀ ਆ ਗੱਛਕ ਦੀ ਉਹ ਵੀ ਬਹੁਤ ਅਨਹਾਈਜਨਿਕ ਕੰਡੀਸ਼ਨਸ ਵਿੱਚ ਕੀਤੀ ਜਾ ਰਹੀ ਆ ਜਿਸ ਕਰਕੇ ਅਸੀਂ ਸਾਰੀਆਂ ਚੀਜ਼ਾਂ ਨੂੰ ਕੀਪਿੰਗ ਰਿਕਾਰਡ ਅਸੀਂ ਜਿਹੜਾ ਹੈ ਅਨਹਾਈਜਨ ਚਲਾ ਰਹੀ ਐ ਇਸ ਦੇ ਉੱਪਰ ਅਸੀਂ ਅਨਹਾਈਜਨਿਕ ਚਲਾਨ ਕਰ ਦਿੱਤਾ ਹੈ ਔਰ ਤਿੰਨ ਸੈਂਪਲ ਜਿਹੜੇ ਤੇ ਲੈ ਲਏ ਤੇ ਕਮੀਆਂ ਵਾਲੇ ਮਹਿਸੂਸ ਕੀਤੇ ਕਿ ਕਮੀਆਂ ਹੈ ਕਿ ਕਮੀਆਂ ਮਹਿਸੂਸ ਕਰ ਰਹੇ ਆ ਔਰ ਉਹਨਾਂ ਨੇ ਉਹਨਾਂ ਵੱਲੋਂ ਸਾਨੂੰ ਜਿਹੜਾ ਹੈ ਜਿਹੜਾ ਇਹ ਮਾਲਕ ਹੈ ਦੌਲਤ ਸਿੰਘ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਸੀਂ ਜਿਹੜਾ ਹੈ ਜਲਦ ਹੀ ਇਹਨਾਂ ਕਮੀਆਂ ਨੂੰ ਪੂਰਾ ਕਰਾਂਗੇ ਕਹ ਉਸ ਉਸ ਤੇ ਕਹਿਣ ਬਤਾ ਵੀ ਤਾ ਸਫਾਈ ਕਰਦਾ ਪਰ ਸਾਨੂੰ ਨਹੀਂ ਲੱਗਦਾ ਕਿ ਉਹਨੇ ਕਦੀ ਸਫਾਈ ਕੀਤੀ। ਸੁਣਾਦਾ ਕਿ ਲੋਹੜੀ ਦਾ ਸੀਜ਼ਨ ਹੈਗੇ ਤੇ ਲੋਕਾਂ ਨੂੰ ਕੀ ਅਪੀਲ ਕਰਾ ਚਾਹੋਗੇ ਜਿਹੜੇ ਕੀ ਕਾਰੋਬਾਰੀ ਵੱਡੇ ਹੈਗੇ। ਦੇਖੋ ਲੋਕਾਂ ਨੂੰ ਔਰ ਜਿਹੜੇ ਵੀ ਗੱਚਕ ਮੂਫਲੀ ਜਿਹੜੀ ਇਸ ਤਰ੍ਹਾਂ ਬਣਾ ਰਹੇ ਆ ਮੇਰੇ ਉਹਨਾਂ ਨੂੰ ਸਖਤ ਹਦਾਇਤ ਹੈ ਕਿ ਤੁਸੀਂ ਜਿਹੜਾ ਹੈ ਇੱਕ ਅੱਛੇ ਮਾਹੌਲ ਦੇ ਵਿੱਚ ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਇਹਨਾਂ ਨੂੰ ਚੀਜ਼ਾਂ ਨੂੰ ਬਣਾਓ ਜਿਹੜੀ ਗੱਚਕ ਮੂਫਲੀ ਇੱਕ ਦੇਖੋ ਸਰਦੀਆਂ ਦੀ ਨਿਯਮਤ ਵੀ ਆ ਲੋਕ ਇਸ ਨੂੰ ਬੜੇ ਚਾਵਾ ਨਾਲ ਖਾਂਦੇ ਆ। ਇਨਾਂ ਦੇ ਆਪਣੇ ਬੱਚੇ ਵੀ ਖਾਂਦੇ ਹੋਣਗੇ ਸੋ ਇਸ ਨੂੰ ਜਿਹੜਾ ਹੈ ਹਾਈਜਨ ਕੰਡੀਸ਼ਨਸ ਦੇ ਵਿੱਚ ਬਣਾਇਆ ਜਾਵੇ ਤਾਂ ਜੋ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਕੋਈ ਖਤਰਾ ਨਾ